ਪੰਦਰਾਂ ਸਾਲਾਂ ਦੀ ਯਾਰੀ ਨੂੰ ਯਾਰ ਨੇ ਕਲੰਕ ਲਾਤਾ। ਯਾਰ ਨੇ ਆਪਣੇ ਯਾਰ ਦੀ ਭਾਬੀ ਨਾਲ ਸੈਟਿੰਗ ਕਰ ਲਈ ਤੇ ਜਦੋਂ ਉਸ ਮਾਂ ਦੇ ਪੁੱਤ ਨੂੰ ਪਤਾ ਲੱਗਿਆ ਕਿ ਮੇਰਾ ਯਾਰ ਗਦਾਰੀ ਕਰ ਗਿਆ, ਫਿਰ ਉਹਨੇ ਕੀ ਕੀਤਾ ਕਿ ਉਸ ਯਾਰ ਨੂੰ ਚੱਕ ਕੇ ਖੇਤ ਉਹਦੀ ਹੀ ਮੋਟਰ ਤੇ ਲੈ ਗਿਆ ਤੇ ਨੰਗਾ ਕਰਕੇ ਸਾਰਾ ਦਿਨ ਕੁੱਟਿਆ, ਰੀਝ ਦੇ ਨਾਲ ਸਾਰਾ ਦਿਨ ਕੁੱਟਿਆ। ਤੇ ਜਿਹੜੀ ਭਾਬੀ ਸੀਗੀ ਉਹ ਵੀ ਚੱਪਲਾਂ ਦੇ ਨਾਲ ਲਗਾਤਾਰ ਦੋ ਘੰਟੇ ਕੁੱਟੀ, ਕੁੱਟ-ਕੁੱਟ ਕੇ ਭਾਬੀ ਜਮਾਂ ਖਿੱਦੋ ਵਾਂਗੂ ਪੋਲੀ ਕਰਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਬੜਿਆਂ ਨੂੰ ਮੱਤ ਵੀ ਆਜੂਗੀ ਤੇ ਬੜਿਆਂ ਦੇ ਕੰਨ ਵੀ ਖੁੱਲ ਜਾਣਗੇ ਤੇ ਬੜਿਆਂ ਦੀਆਂ ਅੱਖਾਂ ਵੀ ਖੁੱਲ ਜਾਣਗੀਆਂ ਕਿ ਯਾਰੀ 'ਚ ਗਦਾਰੀ ਦਾ ਹਸ਼ਰ ਕੀ ਹੁੰਦਾ। ਜਿਹੜੇ ਬਾਈ ਦੀ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਹਰ ਕਿਸੇ ਕੰਟਰੀ ਦੇ ਵਿੱਚ ਰਹਿੰਦਾ। ਜਦੋਂ ਵਿਚਾਰਾ ਉਹ ਆਪ ਦੀ ਹੱਡਬੀਤੀ ਸੁਣਾ ਰਿਹਾ ਸੀ ਤੇ ਬਾਈ ਦਾ ਗੱਚ ਭਰ ਆਇਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਮੇਰੇ ਨਾਲ ਮੇਰੇ ਜਿਗਰੀ ਯਾਰ ਨੇ ਗਦਾਰੀ ਕੀਤੀ। ਕਹਿੰਦਾ ਸਾਡਾ ਚੌਦਾਂ ਪੰਦਰਾਂ ਮੁੰਡਿਆਂ ਦਾ ਗਰੁੱਪ ਸੀਗਾ, ਆਪਸ ਦੇ ਵਿੱਚ ਸਾਡਾ ਚੌਦਾਂ ਪੰਦਰਾਂ ਮੁੰਡਿਆਂ ਦਾ ਬਹੁਤ ਜ਼ਿਆਦਾ ਵਰਤਨ ਵਰਤਾਅ ਸੀਗਾ, ਬਚਪਨ ਤੋਂ ਸਾਡੀ ਯਾਰੀ ਚੱਲੀ ਆਉਂਦੀ ਸੀਗੀ। ਕਹਿੰਦਾ ਪਰ ਇੱਕ ਸਾਡੇ ਪਿੰਡ ਦਾ ਹੀ ਮੁੰਡਾ ਹੁੰਦਾ ਜਿਹਦੇ ਨਾਲ ਕਹਿੰਦਾ ਮੇਰੀ ਬਹੁਤ ਜ਼ਿਆਦੀ ਗੂੜ੍ਹੀ ਯਾਰੀ ਸੀ, ਕਿਉਂਕਿ ਤੁਹਾਨੂੰ ਪਤਾ ਕਿ ਬੰਦੇ ਦਾ ਇੱਕ ਅੱਧਾ ਯਾਰ ਪੱਕਾ ਯਾਰ ਹੁੰਦਾ, ਕਰੀਬੀ ਯਾਰ ਹੁੰਦਾ, ਜਿਹਨੂੰ ਆਪਣੇ ਘਰ ਦਾ ਸਾਰਾ ਭੇਤ ਹੁੰਦਾ ਤੇ ਆਪਾਂ ਨੂੰ ਉਹਦੇ ਘਰ ਦਾ ਸਾਰਾ ਭੇਤ ਹੁੰਦਾ। ਕਹਿੰਦਾ ਉਸੇ ਤਰ੍ਹਾਂ ਉਹ ਮੇਰਾ ਯਾਰ ਸੀਗਾ, ਉਹਦਾ ਸਾਡੇ ਘਰੇ ਵਧੀਆ ਆਉਣ ਜਾਣ ਸੀਗਾ, ਮੇਰਾ ਉਹਦੇ ਘਰੇ ਵਧੀਆ ਆਉਣ ਜਾਣ ਸੀਗਾ। ਮੈਂ ਉਹਦੀ ਭੈਣ ਨੂੰ ਭੈਣ ਸਮਝਦਾ ਸੀ, ਉਹਦੀ ਮਾਂ ਨੂੰ ਮਾਂ ਸਮਝਦਾ ਸੀ, ਵੀ ਮੈਂ ਕਦੇ ਆਪਦੇ ਦਿਲ 'ਚ ਗਲਤ ਸੋਚਿਆ ਹੀ ਨਹੀਂ ਸੀ। ਕਹਿੰਦਾ ਚਲੋ ਸਾਡੀ ਯਾਰੀ ਬਹੁਤ ਗੂੜ੍ਹੀ ਚੱਲ ਰਹੀ ਹੁੰਦੀ ਆ, ਬਹੁਤ ਸੋਹਣਾ ਸਾਰਾ ਕੁਝ ਚੱਲ ਰਿਹਾ ਹੁੰਦਾ ਤੇ ਕਹਿੰਦਾ ਮੇਰੇ ਯਾਰ ਦੀ ਕਿਸੇ ਕੁੜੀ ਦੇ ਨਾਲ ਗੱਲਬਾਤ ਹੋ ਜਾਂਦੀ ਆ, ਉਹ ਧੋਖਾ ਕਰ ਜਾਂਦੀ ਆ ਤੇ ਕਹਿੰਦਾ ਮੇਰਾ ਉਹ ਯਾਰ ਦਵਾਈ ਪੀ ਲੈਂਦਾ। ਕਹਿੰਦਾ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੇ ਯਾਰ ਨੇ ਦਵਾਈ ਪੀ ਲਈ ਤੇ ਕਹਿੰਦਾ ਫਿਰ ਮੈਂ ਉਹਨੂੰ ਭਜਾ ਕੇ ਹਸਪੀਟਲ ਲੈ ਗਿਆ। ਜਿੰਨੇ ਦਿਨ ਉੱਥੇ ਐਡਮਿਟ ਰਿਹਾ ਮੈਂ ਓਨੇ ਦਿਨ ਉਸੇ ਹਸਪੀਟਲ ਦੇ ਵਿੱਚ ਰਿਹਾ, ਨਾ ਮੈਂ ਨਹਾਤਾ, ਨਾ ਮੈਂ ਧੋਤਾ, ਨਾ ਮੈਂ ਚੱਜ ਤਰ੍ਹਾਂ ਰੋਟੀ ਖਾਧੀ, ਮੈਂ ਆਪਦਿਆਂ ਹੱਥਾਂ ਦੇ ਨਾਲ ਉਹਦੀਆਂ ਉਲਟੀਆਂ ਸਾਫ਼ ਕਰਦਾ ਰਿਹਾ। ਕਹਿੰਦਾ ਜਦੋਂ ਵੀ ਉਹਦੀ ਕਿਤੇ ਵੀ ਲੜਾਈ ਹੋਣੀ ਮੈਂ ਸਭ ਤੋਂ ਮੂਹਰੇ ਹੁੰਦਾ ਸੀਗਾ, ਉਹਦੇ ਪਿੱਛੇ ਮੈਂ ਥਾਣੇ ਵੀ ਵੇਖੇ, ਜੇਲ੍ਹਾਂ ਵੀ ਵੇਖੀਆਂ, ਬੜਾ ਘਰ ਫੂਕਿਆ, ਬੜਾ ਪੈਸਾ ਲਾਇਆ। ਕਹਿੰਦਾ ਚਲੋ ਜੀ ਯਾਰੀ ਬੜੀ ਸੋਹਣੀ ਚੱਲਦੀ ਪਈ ਸੀ। ਕਹਿੰਦਾ ਮੇਰੇ ਤਾਏ ਦੀ ਨੂੰਹ ਸੀਗੀ, ਤਾਇਆ ਮੇਰਾ ਮਰਿਆ ਹੋਇਆ ਤੇ ਮੇਰੀ ਤਾਈ ਸੀ ਤੇ ਤਾਏ ਦਾ ਜਿਹੜਾ ਪੁੱਤ ਸੀ ਉਹ ਬਾਹਰ ਕਿਸੇ ਕੰਟਰੀ ਦੇ ਵਿੱਚ ਰਹਿੰਦਾ ਸੀਗਾ। ਜਾਣੀ ਕਿ ਕਹਿਣ ਦਾ ਮਤਲਬ ਕਿ ਘਰ ਦੇ ਵਿੱਚ ਕਹਿੰਦਾ ਮੇਰੀ ਤਾਈ ਤੇ ਤਾਈ ਦੀ ਨੂੰਹ ਦੋਨੇ ਰਹਿੰਦੀਆਂ ਸੀਗੀਆਂ ਤੇ ਤਾਈ ਦੀਆਂ ਦੋ ਪੋਤਰੀਆਂ ਸੀ, ਇੱਕ ਬੇਟਾ ਸੀਗਾ। ਕਹਿੰਦਾ ਜਿਹੜੀ ਮੇਰੀ ਤਾਏ ਦੀ ਨੂੰਹ ਸੀਗੀ ਉਹਦਾ ਕਰੈਕਟਰ ਕਹਿੰਦਾ ਕੋਈ ਬਾਹਲਾ ਚੰਗਾ ਨਹੀਂ ਸੀਗਾ। ਕਹਿੰਦਾ ਤਾਏ ਦੀ ਨੂੰਹ ਨੇ ਕਈ ਵਾਰੀ ਮੈਨੂੰ ਵੀ ਮੈਸੇਜ ਕੀਤੇ ਕਿ ਤੂੰ ਮੇਰੇ ਨਾਲ ਗੱਲਬਾਤ ਕਰ ਲਾ, ਹੁਣ ਤੇਰਾ ਵੀਰਾ ਤਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਰਹਿੰਦਾ, ਕਿਸੇ ਨੂੰ ਕਿਹੜਾ ਪਤਾ ਲੱਗਣਾ। ਕਹਿੰਦਾ ਪਰ ਮੈਂ ਆਪਦੇ ਭਰਾ ਦੇ ਨਾਲ ਗਦਾਰੀ ਨਹੀਂ ਸੀ ਕਰਨਾ ਚਾਹੁੰਦਾ। ਕਹਿੰਦਾ ਕਿਉਂਕਿ ਚਾਚੇ ਤਾਏ ਦੇ ਪੁੱਤਾਂ 'ਚ ਕੀ ਫਰਕ ਹੁੰਦਾ, ਖੂਨ ਤਾਂ ਕਹਿੰਦਾ ਆਪਣਾ ਹੀ ਹੁੰਦਾ। ਕਹਿੰਦਾ ਮੈਂ ਭਾਬੀ ਨੂੰ ਕਿਹਾ ਕਿ ਮਾੜੀ ਮੋਟੀ ਸ਼ਰਮ ਕਰ, ਤੂੰ ਮੇਰੇ ਭਰਾ ਦੀ ਘਰ ਵਾਲੀ ਆ ਤੇ ਸਾਡੇ ਖੂਨ ਦੇ ਵਿੱਚ ਇਹੋ ਜਿਹਾ ਦਲਪੁਣਾ ਨਹੀਂ ਹੈਗਾ ਕਿ ਮੈਂ ਤੇਰੇ ਨਾਲ ਗੱਲਬਾਤ ਕਰ ਲਾਂ।
ਕਹਿੰਦਾ ਵੀ ਅੱਜ ਤੋਂ ਬਾਅਦ ਜੇ ਮੈਨੂੰ ਮੈਸੇਜ ਕੀਤਾ ਤੇ ਮੈਂ ਸਾਰਿਆਂ ਨੂੰ ਦੱਸ ਦੂੰਗਾ, ਇਸ ਗੱਲ ਨੂੰ ਇੱਥੇ ਮਿੱਟੀ ਪਾ ਦੇ। ਕਹਿੰਦਾ ਚਲੋ ਜੀ, ਮੇਰੀ ਭਾਬੀ ਨੇ ਕਹਿੰਦਾ ਮੁੜ ਕੇ ਮੈਨੂੰ ਮੈਸੇਜ ਤੇ ਕਰਨੇ ਕਰਤੇ ਬੰਦ। ਕਹਿੰਦਾ ਉਸ ਤੋਂ ਬਾਅਦ ਜਿਹੜਾ ਮੇਰਾ ਇਹ ਗੂੜਾ ਯਾਰ ਸੀਗਾ, ਜਿਹਦੇ ਪਿੱਛੇ ਮੈਂ ਲੜਾਈਆਂ ਲੜਦਾ ਰਿਹਾ, ਜੇਲ੍ਹਾਂ ਥਾਣੇ ਵੇਖੇ, ਕਹਿੰਦਾ ਇਹ ਬਿਜਲੀ ਦਾ ਕੰਮ ਕਰਦਾ ਹੁੰਦਾ ਸੀ, ਜਾਣੀ ਕਿ ਇੱਕ ਇਲੈਕਟ੍ਰੀਸ਼ੀਅਨ ਸੀ, ਜਿਵੇਂ ਪਿੰਡ ਦੇ ਵਿੱਚ ਹੁੰਦੇ ਆ ਹਨਾ, ਵੀ ਪੱਖੇ ਠੀਕ ਕਰਨ ਵਾਲੇ, ਘਰ ਦੀ ਮਾੜੀ ਮੋਟੀ ਲਾਈਟ ਖਰਾਬ ਹੋ ਜਾਂਦੀ, ਉਹ ਠੀਕ ਠੂਕ ਕਰ ਦਿੰਦਾ ਸੀਗਾ। ਕਹਿੰਦਾ ਚਲੋ ਜੀ, ਇੱਕ ਦਿਨ ਕੀ ਹੁੰਦਾ ਕਿ ਕਹਿੰਦਾ ਮੇਰੀ ਉਸੇ ਤਾਏ ਦੀ ਨੂੰਹ ਦਾ ਮੈਨੂੰ ਫੋਨ ਆਉਂਦਾ ਬਾਈ ਕਹਿੰਦਾ, ਤੇ ਮੈਨੂੰ ਕਹਿੰਦਾ ਉਹ ਕਹਿੰਦੀ ਹੈ ਵੀ ਸਾਡੀ ਲਾਈਟ ਖਰਾਬ ਹੋ ਗਈ ਤੇ ਤੂੰ ਮਿਸਤਰੀ ਘਰੇ ਭੇਜ ਦੇ। ਕਹਿੰਦਾ ਚਲੋ ਜੀ, ਮੇਰਾ ਹੁਣ ਇਹ ਗੂੜਾ ਯਾਰ ਸੀਗਾ, ਬਿਜਲੀ ਦਾ ਕੰਮ ਕਰਦਾ ਸੀਗਾ, ਤੇ ਮੈਂ ਇਹਨੂੰ ਫੋਨ ਮਾਰਿਆ ਵੀ ਜਾਈਂ ਯਾਰ ਤਾਏ ਘਰੇ ਜਾਈਂ ਮਾੜਾ ਜਿਹਾ, ਉਹ ਲਾਈਟ ਖਰਾਬ ਹੋ ਗਈ ਆ ਤੇ ਠੀਕ ਕਰ ਆ। ਕਹਿੰਦਾ ਹੁਣ ਮੈਨੂੰ ਆਪਦੇ ਯਾਰ ਤੇ ਰੱਬ ਜਿੱਡਾ ਯਕੀਨ ਸੀਗਾ, ਨਾ ਮੇਰੇ ਦਿਲ 'ਚ ਇਹੋ ਜਿਹੀ ਗੱਲ ਸੀਗੀ, ਕਿਉਂਕਿ ਕਹਿੰਦਾ ਮੈਂ ਕਦੇ ਸੋਚਿਆ ਨਹੀਂ ਸੀ ਵੀ ਇਹੋ ਜਿਹਾ ਨਿਕਲੂਗਾ ਇਹ। ਕਹਿੰਦਾ ਚਲੋ ਜੀ, ਇਹ ਜਾਂਦਾ, ਇਹ ਲਾਈਟ ਠੀਕ ਕਰ ਆਉਂਦਾ। ਕਹਿੰਦਾ ਪੰਦਰਾਂ ਵੀਹ ਦਿਨ ਫੇਰ ਪੈਂਦੇ ਤੇ ਫੇਰ ਮੈਨੂੰ ਭਾਬੀ ਫੋਨ ਕਰ ਦਿੰਦੀ ਹੈ ਕਿ ਸਾਡਾ ਪੱਖਾ ਖਰਾਬ ਹੋਇਆ ਪਿਆ ਤੇ ਉਸੇ ਮੁੰਡੇ ਨੂੰ ਭੇਜ ਦਿਓ, ਪੱਖਾ ਲਾਹ ਕੇ ਲੈ ਜੇ ਤੇ ਪੱਖਾ ਸਾਡਾ ਠੀਕ ਕਰ ਦੇ। ਕਹਿੰਦਾ ਚਲੋ ਜੀ, ਮੈਨੂੰ ਫੇਰ ਫੋਨ ਮਾਰਿਆ ਵੀ ਜਾ ਭਾਈ ਉਹਨਾਂ ਦਾ ਪੱਖਾ ਲਾਹ ਕੇ ਠੀਕ ਕਰਿਆ, ਪੱਖਾ ਬੰਨ੍ਹ ਦੇ ਉਹਨਾਂ ਦਾ। ਕਹਿੰਦਾ ਚਲੋ ਜੀ, ਮੈਨੂੰ ਇਸੇ ਤਰ੍ਹਾਂ ਭਾਬੀ ਨੇ ਦੋ ਤਿੰਨ ਵਾਰੀ ਫੋਨ ਕੀਤਾ, ਕਦੇ ਮਹੀਨੇ ਬਾਅਦ, ਕਦੇ ਪੰਦਰਾਂ ਦਿਨਾਂ ਬਾਅਦ, ਦੋ ਤਿੰਨ ਵਾਰੀ ਮੈਂ ਇਹਨੂੰ ਫੋਨ ਕਰਕੇ ਉਹਨਾਂ ਦੇ ਘਰੇ ਭੇਜਿਆ ਤੇ ਦੋ ਤਿੰਨ ਵਾਰੀਆਂ ਦੇ ਵਿੱਚ ਹੀ ਕਹਿੰਦਾ ਇਹਨੇ ਮੇਰੀ ਭਾਬੀ ਦੇ ਨਾਲ ਕਹਿੰਦਾ ਸਿਟੀ ਰਲਾ ਲਈ, ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੋ ਗਈ। ਕਹਿੰਦਾ ਉਸ ਤੋਂ ਬਾਅਦ ਭਾਬੀ ਨੇ ਇਹਦਾ ਸਿੱਧਾ ਨੰਬਰ ਲੈ ਲਿਆ ਤੇ ਇਹ ਨਾਲ ਸਿੱਧੀ ਗੱਲਬਾਤ ਕਰਨ ਲੱਗ ਗਈ। ਕਹਿੰਦਾ ਹੁਣ ਮੈਨੂੰ ਕੁਝ ਨਹੀਂ ਪਤਾ ਵੀ ਕੀ ਕੁਝ ਚੱਲ ਰਿਹਾ, ਕੀ ਕੁਝ ਨਹੀਂ ਚੱਲ ਰਿਹਾ, ਕਿਉਂਕਿ ਕਹਿੰਦਾ ਮੈਨੂੰ ਹੁਣ ਆਪਦੇ ਯਾਰ ਤੇ ਰੱਬ ਜਿੱਡਾ ਮਾਣ ਸੀ। ਕਹਿੰਦਾ ਭਾਬੀ ਤਾਂ ਹੁਣ ਹੈ ਹੀ ਕਰੈਕਟਰਲੈਸ ਸੀ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਹਨਾ, ਵੀ ਉਹ ਤਾਂ ਹੈ ਹੀ ਮਾੜੀ ਸੀ। ਕਹਿੰਦਾ ਕਹਿੰਦਾ ਪਰ ਮੈਨੂੰ ਆਪਦੇ ਯਾਰ ਤੇ ਰੱਬ ਜਿੱਡਾ ਮਾਣ ਸੀਗਾ ਵੀ ਮੇਰਾ ਯਾਰ ਬਹੁਤ ਚੰਗਾ। ਕਹਿੰਦਾ ਚਲੋ ਜੀ, ਇਹ ਆਪਸ 'ਚ ਮਿਲਦੇ ਮਿਲਾਉਂਦੇ ਰਹੇ, ਸਾਰਾ ਕੁਝ ਕਰਦੇ ਕਰਾਉਂਦੇ ਰਹੇ ਤੇ ਕਹਿੰਦਾ ਇਹ ਸਾਰਾ ਸਾਰਾ ਦਿਨ ਫੋਨ ਤੇ ਲੱਗੀ ਰਿਹਾ ਕਰੇ ਉਹਦੇ ਨਾਲ, ਮੇਰੇ ਯਾਰ ਨਾਲ। ਬਾਈ ਕਹਿੰਦਾ ਵੀ ਮੇਰੀ ਤਾਈ ਇੱਕ ਦਿਨ ਮੈਨੂੰ ਆ ਕੇ ਕਹਿੰਦੀ ਵੀ ਪੁੱਤ ਇਸ ਤਰ੍ਹਾਂ ਕਰਕੇ ਨਾ ਵੀ ਨੌ ਰਾਣੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਵੀ ਤੇਰਾ ਭਰਾ ਤਾਂ ਹੁਣ ਬਾਹਰ ਰਹਿੰਦਾ ਤੇ ਤੂੰ ਪੁੱਤ ਬਣ ਕੇ ਇਹਦਾ ਮੋਬਾਈਲ ਦੇਖ ਵੀ ਇਹਦੇ ਮੋਬਾਈਲ 'ਚ ਕੁਝ ਗਲਤ ਤਾਂ ਨਹੀਂ ਹੈਗਾ, ਵੀ ਕਿਸੇ ਉਹੋ ਜਿਹੇ ਨਾਲ ਤਾਂ ਨਹੀਂ ਗੱਲਾਂ ਕਰਦੀ। ਕਹਿੰਦਾ ਚਲੋ ਜੀ, ਇਹ ਕਹਿੰਦਾ ਬਾਹਰ ਸਬਜ਼ੀ ਤੋੜਨ ਗਈ ਹੁੰਦੀ ਹੈ ਤੇ ਮੈਂ ਕਹਿੰਦਾ ਤਾਈ ਘਰੇ ਜਾਂਦਾ ਤੇ ਇਹਦਾ ਮੋਬਾਈਲ ਕਹਿੰਦਾ ਪੇਟੀ ਦੇ ਉੱਪਰ ਪਿਆ ਹੁੰਦਾ ਤੇ ਮੈਂ ਚੱਕ ਕੇ ਕਹਿੰਦਾ ਦੇਖਦਾ, ਸਿੱਧਾ ਹੀ ਲੌਕ ਲੱਗਾ ਸੀ, ਪਾਸਵਰਡ ਕੋਈ ਨਹੀਂ ਸੀ ਲੱਗਾ। ਕਹਿੰਦਾ ਬਈ ਜਦੋਂ ਮੈਂ ਸਾਰਾ ਫੋਨ ਫਰੋਲਿਆ, ਕਹਿੰਦਾ ਗੈਲਰੀ ਦੇ ਵਿੱਚ ਕੁਝ ਨਹੀਂ ਸੀਗਾ। ਜਿਹੜਾ ਰਿਸਾਈਕਲ ਬਿਨ ਹੁੰਦਾ, ਕਹਿੰਦਾ ਜਦੋਂ ਮੈਂ ਉਹ ਖੋਲ੍ਹਿਆ, ਉਹਦੇ ਵਿੱਚ ਕਹਿੰਦਾ ਚੈਟਾਂ ਦੇ ਸਕਰੀਨਸ਼ਾਟ ਪਏ ਹੋਏ, ਇਹਨਾਂ ਇਕੱਠਿਆਂ ਦੀਆਂ ਫੋਟੋਆਂ ਪਈਆਂ ਹੋਈਆਂ। ਕਹਿੰਦਾ ਉਹ ਵੀ ਫੋਟੋਆਂ ਪਈਆਂ ਸੀ ਜਿਹੜੀਆਂ ਕਿ ਦੇਖਣ ਯੋਗ ਨਹੀਂ ਹੈਗੀਆਂ ਸੀਗੀਆਂ। ਕਹਿੰਦਾ ਚਲੋ ਜੀ, ਮੈਂ ਰਿਸਾਈਕਲ ਬਿਨ ਦੇ ਵਿੱਚੋਂ ਸਾਰੀਆਂ ਫੋਟੋਆਂ ਰਿਕਵਰ ਕਰਕੇ ਗੈਲਰੀ 'ਚ ਪਾ ਲਈਆਂ ਤੇ ਸਾਰੀਆਂ ਕਹਿੰਦਾ ਮੈਂ ਆਪਦੇ WhatsApp 'ਤੇ ਸੈਂਡ ਕਰਕੇ ਉੱਧਰੋਂ WhatsApp delete ਕਰਤਾ ਤੇ ਗੈਲਰੀ 'ਚ ਕਹਿੰਦਾ ਮੈਂ ਫੋਟੋਆਂ ਰਹਿਣ ਦਿੱਤੀਆਂ। ਤੇ ਕਹਿੰਦਾ ਮੈਂ ਮੋਬਾਈਲ ਰੱਖ ਕੇ ਤਾਈ ਨੂੰ ਕਹਿਤਾ ਵੀ ਨਹੀਂ, ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ, ਕੁਛ ਨਹੀਂ ਗਲਤ, ਵੀ ਬਿਲਕੁਲ ਸਹੀ ਆ। ਕਹਿੰਦਾ ਹੋਰ ਮੈਂ ਤਾਈ ਨੂੰ ਕਿਹੜੇ ਮੂੰਹ ਨਾਲ ਦੱਸਦਾ ਵੀ ਇਹ ਗੰਦ ਘੋਲਣ ਡਈ ਆ ਸਾਰੇ ਪਿੰਡ ਦੇ ਵਿੱਚ। ਕਹਿੰਦਾ ਚਲੋ ਜੀ, ਮੈਂ ਭਰਿਆ ਪੀਤਾ ਆ ਗਿਆ। ਕਹਿੰਦਾ ਕਹਿੰਦਾ ਨਾ ਵੀ ਰਾਤ ਨੂੰ ਮੈਨੂੰ ਨੀਂਦ ਆਈ, ਨਾ ਮੈਂ ਰੋਟੀ ਖਾਧੀ। ਕਹਿੰਦਾ ਜਦੋਂ ਇਹਨੇ ਮੋਬਾਈਲ ਖੋਲ੍ਹ ਕੇ ਆਪਦਾ ਦੇਖਿਆ, ਜਦੋਂ ਇਹਨੇ ਫੋਟੋਆਂ ਦੇਖੀਆਂ ਵੀ ਗੈਲਰੀ 'ਚ ਕਿੱਥੋਂ ਆ ਗਈਆਂ ਤੇ ਮੈਂ ਰਿਸਾਈਕਲ ਦੇ ਬਿਨ ਦੇ ਵਿੱਚ ਰੱਖੀਆਂ ਸੀਗੀਆਂ, ਕਹਿੰਦਾ ਇਹਦਾ ਮੱਥਾ ਠਣਕ ਗਿਆ। ਕਹਿੰਦਾ ਮੇਰੀ ਭਾਬੀ ਦਾ ਕਹਿੰਦਾ ਦਿਲ 'ਚ ਗੱਲ ਵੱਜੀ ਵੀ ਅੱਜ ਵੀ ਇਹ ਘਰੇ ਆਇਆ ਸੀਗਾ, ਇਹਨੇ ਮੇਰਾ ਮੋਬਾਈਲ ਫਰੋਲਿਆ ਹੋਊਗਾ, ਇਹਨੂੰ ਸਾਰਾ ਕੁਝ ਪਤਾ ਲੱਗ ਗਿਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਇਹ ਕਹਿੰਦਾ ਮੇਰੇ ਉਸ ਯਾਰ ਨੂੰ ਫੋਨ ਕਰਦੀ ਆ, ਦੱਲੇ ਯਾਰ ਨੂੰ, ਵੀ ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਤੇ ਹੁਣ ਪਤਾ ਨਹੀਂ ਕੀ ਬਣਨਾ, ਤੇ ਤੂੰ ਕਿਨਾਰਾ ਕਰ ਜਾ, ਹੁਣ ਸਾਡੀ ਗਲੀ ਗੁਲੀ 'ਚ ਗੇੜਾ ਨਾ ਮਾਰੀ। ਕਹਿੰਦਾ ਵੀ ਮੈਂ ਦੋ ਚਾਰ ਦਿਨ ਬਿਲਕੁਲ ਸ਼ਾਂਤ ਰਿਹਾ, ਨਾ ਮੈਂ ਭਾਬੀ ਨੂੰ ਕੁਛ ਕਿਹਾ ਤੇ ਨਾ ਹੀ ਮੈਂ ਕਹਿੰਦਾ ਉਸ ਦੱਲੇ ਯਾਰ ਨੂੰ ਕੁਛ ਕਿਹਾ। ਕਹਿੰਦਾ ਫਿਰ ਮੈਂ ਆਪਣੇ ਤਾਏ ਦੀ ਬੇਟੀ ਨੂੰ ਫੋਨ ਕੀਤਾ ਜਿਹੜੀ ਕਿ ਵਿਆਹੀ ਹੋਈ ਸੀਗੀ। ਕਹਿੰਦਾ ਮੈਂ ਉਹਨੂੰ ਉਹਦੀਆਂ ਭੈਣਾਂ ਤੋਂ ਵੱਧ ਸਮਝਦਾ ਸੀਗਾ। ਕਹਿੰਦਾ ਮੈਂ ਆਪਦੀ ਭੈਣ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇੱਥੇ ਆਓ। ਕਹਿੰਦਾ ਚਲੋ ਜੀ ਸਾਡਾ ਪ੍ਰਾਹੁਣਾ ਤੇ ਕਹਿੰਦਾ ਮੇਰੀ ਤਾਏ ਦੀ ਉਹ ਬੇਟੀ, ਦੋਨੇ ਜਣੇ ਕਹਿੰਦਾ ਆ ਜਾਂਦੇ ਆ, ਤਾਏ ਘਰੇ ਬਹਿ ਜਾਂਦੇ ਆ ਤੇ ਮੈਂ ਕਹਿੰਦਾ ਆਪਦੇ ਮਾਂ ਪਿਓ ਨੂੰ ਇੱਥੇ ਲੈ ਜਾਂਦਾ, ਉੱਥੇ ਮੇਰੀ ਤਾਈ ਬੈਠੀ ਹੁੰਦੀ ਆ। ਮੈਂ ਸਾਰਿਆਂ ਦੇ ਵਿੱਚ ਬਹਿ ਕੇ ਤੇ ਫਿਰ ਕਹਿੰਦਾ ਵੀ ਮੈਂ ਸਾਰਿਆਂ ਦੇ ਸਾਹਮਣੇ ਗੱਲ ਕਰਦਾ ਵੀ ਆਹ ਵੇਖੋ ਇਹਦੀਆਂ ਕਰਤੂਤਾਂ, ਆਹ ਇਹਦੀਆਂ ਫੋਟੋਆਂ ਦੇਖੋ ਵੀ ਮੇਰੇ ਦੱਲੇ ਯਾਰ ਦੇ ਨਾਲ ਆਹ ਸਾਰਾ ਕੁਝ ਕਰਦੀ ਪਈ ਆ, ਆਹ ਇਹਦੀ ਚੈਟ ਵੇਖ ਲਓ ਵੀ ਇਹਨੇ ਰੱਜ ਕੇ ਗੰਦ ਘੋਲਤਾ, ਵੀ ਇਹਨੇ ਪਿੰਡ 'ਚ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਕਹਿੰਦਾ ਵੀ ਮੈਂ ਸਾਰੇ ਪ੍ਰੂਫ ਵਿਖਾਉਣ ਤੋਂ ਬਾਅਦ ਕੀ ਕੀਤਾ, ਕਹਿੰਦਾ ਮੈਂ ਫਿਰ ਚੱਪਲ ਲਾਹ ਲਈ। ਕਹਿੰਦਾ ਚੱਪਲ ਲਾਹ ਕੇ ਤੇ ਫਿਰ ਮੈਂ ਭਾਬੀ ਦਾ ਕਹਿੰਦਾ ਸਿਰ ਦੋ ਘੰਟੇ, ਕਹਿੰਦਾ ਪੂਰੇ ਦੋ ਘੰਟੇ, ਕਹਿੰਦਾ ਦੋ ਘੰਟੇ ਤੋਂ ਪੰਦਰਾਂ ਮਿੰਟ ਉੱਤੇ ਤਾਂ ਲੱਗ ਗਏ ਲੱਗ ਗਏ ਹੁਣ, ਕਹਿੰਦਾ ਪਰ ਦੋ ਘੰਟੇ ਤੋਂ ਘੱਟ ਟਾਈਮ ਨਹੀਂ ਲੱਗਿਆ। ਕਹਿੰਦਾ ਬਈ ਮੈਂ ਦੋ ਘੰਟੇ ਇੰਨੀ ਕੁ ਕੁੱਟੀ ਚੱਪਲਾਂ ਦੇ ਨਾਲ, ਕਹਿੰਦਾ ਕਹਿੰਦਾ ਐ ਖਿੱਦੋ ਵਾਂਗੂ ਪੋਲੀ ਪਾਤੀ, ਮੁੜ ਕੇ ਹੱਥ ਜੋੜੇ, ਮਾਫੀਆਂ ਮੰਗੇ, ਮੇਥੋਂ ਗਲਤੀ ਹੋ ਗਈ, ਗਲਤੀ ਹੋ ਗਈ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮੈਂ ਕਹਿਤਾ ਆਪਦੇ ਘਰਦਿਆਂ ਨੂੰ ਵੀ ਆਪਾਂ ਇਹਨਾਂ ਦੇ ਨਾਲ ਵਰਤਣਾ ਨਹੀਂਗਾ, ਇਹ ਆਪਣੇ ਲਈ ਮਰ ਗਏ, ਆਪਾਂ ਇਹਨਾਂ ਲਈ ਮਰ ਗਏ। ਬਾਈ ਕਹਿੰਦਾ ਵੀ ਮੈਂ ਆਪਦੀ ਤਾਏ ਦੇ ਨੂੰਹ ਨਾਲ ਬਿਲਕੁਲ ਬਾਈਕਾਟ ਕਰਤਾ ਵੀ ਨਾ ਤੂੰ ਸਾਡੇ ਘਰੇ ਵੜੀ, ਨਾ ਅਸੀਂ ਤੁਹਾਡੇ ਘਰੇ ਵੜੀਏ, ਅਸੀਂ ਇਕੱਲੀ ਤਾਈ ਨਾਲ ਵਰਤਣਾ, ਕਿਉਂਕਿ ਕਹਿੰਦਾ ਤਾਈ ਮੇਰੀ ਰੱਬ ਦੀ ਰੂਪ ਆ ਵਿਚਾਰੀ, ਉਹ ਭਲੀ ਮਾਨਸ ਔਰਤ ਆ। ਕਹਿੰਦਾ ਕਹਿੰਦਾ ਜਦੋਂ ਭਾਬੀ ਕੁੱਟੀ ਨੂੰ ਤਿੰਨ ਚਾਰ ਦਿਨ ਲੰਘ ਜਾਂਦੇ ਆ ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਭਾਬੀ ਹੁੰਦੀ ਆ ਇਹ ਉਹਨੂੰ ਦੱਸ ਦਿੰਦੀ ਆ ਕਿ ਮੇਰੀ ਬੜੀ ਚੱਪਲ ਕੁੱਟ ਹੋ ਗਈ ਆ ਤੇ ਤੂੰ ਹੁਣ ਬਚ ਜੀ, ਖੈਰ ਹੁਣ ਤੇਰੀ ਵੀ ਹੈ ਨਹੀਂ। ਕਹਿੰਦਾ ਜਦੋਂ ਮੇਰੇ ਉਸ ਦੱਲੇ ਯਾਰ ਨੂੰ ਪਤਾ ਲੱਗਾ ਵੀ ਹੁਣ ਵਾਰੀ ਮੇਰੀ ਆ, ਕਹਿੰਦਾ ਉਹਨੇ ਕੀ ਕੀਤਾ, ਡਰਦੇ ਨੇ ਉਹਨੇ ਸਾਡਾ ਜਿਹੜਾ ਚੌਦਾਂ ਪੰਦਰਾਂ ਮੁੰਡਿਆਂ ਦਾ ਗਰੁੱਪ ਸੀਗਾ ਉਹ ਸਾਰੇ ਗਰੁੱਪ ਦੇ ਵਿੱਚ ਦੱਸਤਾ ਵੀ ਮੈਂ ਇਹਦੀ ਭਾਬੀ ਦੇ ਨਾਲ ਗਲਤ ਹੋ ਗਿਆ ਸੀ ਤੇ ਇਹਨੂੰ ਲੱਗ ਗਿਆ ਪਤਾ ਤੇ ਮੈਨੂੰ ਹੁਣ ਬਚਾ ਲਓ, ਨਹੀਂ ਤੇ ਮੇਰਾ ਕੋਈ ਨੁਕਸਾਨ ਕਰੂਗਾ। ਕਹਿੰਦਾ ਉਹ ਤਾਂ ਦੱਲਾ ਹੈਗਾ ਹੀ ਹੈਗਾ ਸੀ, ਜਿਹੜੇ ਤੇਰਾਂ ਚੌਦਾਂ ਜਾਂ ਮੁੰਡੇ ਹੋਰ ਸੀ ਸਾਡੇ ਗੂੜੇ ਯਾਰ, ਕਹਿੰਦਾ ਉਹ ਵੀ ਉਹਦੇ ਹੱਕ 'ਚ ਖੜ ਗਏ ਉਸ ਦੱਲੇ ਬੰਦੇ ਦੇ। ਕਹਿੰਦਾ ਉਹ ਵੀ ਦੱਲੇ ਬਣ ਗਏ ਤੇ ਉਹ ਕਹਿੰਦਾ ਵੀ ਉਹਦੇ ਨਾਲ ਖੜ ਗਏ, ਮੈਨੂੰ ਛੱਡ ਕੇ ਮੇਰੇ ਨਾਲ ਵਰਤਨ ਵਰਤਾਉਣ ਬੰਦ ਕਰ ਗਏ। ਕਹਿੰਦਾ ਮੈਨੂੰ ਪਤਾ ਜਦੋਂ ਲੱਗਿਆ ਵੀ ਉਹ ਤਾਂ ਦੱਲਾ ਨਿਕਲਿਆ ਨਿਕਲਿਆ, ਵੀ ਜਿਹੜੇ ਤੇਰਾਂ ਚੌਦਾਂ ਯਾਰ ਹੋਰ ਸੀ ਉਹ ਵੀ ਉਹਦੀ ਲਾਈਨ 'ਚ ਖੜ ਗਏ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਕਹਿੰਦਾ ਚਾਰ ਪੰਜ ਦਿਨ ਲੰਘ ਜਾਂਦੇ ਆ ਤੇ ਚਾਰਾਂ ਪੰਜਾਂ ਦਿਨਾਂ ਬਾਅਦ ਮੈਂ ਕਹਿੰਦਾ ਉਸ ਆਪਦੇ ਯਾਰ ਨੂੰ ਫੋਨ ਕੀਤਾ ਵੀ ਮਿੱਤਰਾ ਤਿਆਰੀ ਵੱਟ ਲਾ, ਹੁਣ ਵਾਰੀ ਤੇਰੀ ਆ, ਤੈਨੂੰ ਹੁਣ ਮੈਂ ਛੱਡਣਾ ਨਹੀਂਗਾ। ਕਹਿੰਦਾ ਚਲੋ ਜੀ, ਪਹਿਲਾਂ ਉਹ ਕਹਿੰਦਾ ਰਿਹਾ ਮੈਂ ਮਾਫੀ ਮੰਗ ਲੂੰਗਾ, ਜੇ ਕਰ ਲੂੰਗਾ, ਉਹ ਕਰ ਲੂੰਗਾ। ਕਹਿੰਦਾ ਮੁੜ ਕੇ ਉਹ ਮੈਨੂੰ ਸਿੱਧਾ ਹੋ ਗਿਆ ਵੀ ਕੋਈ ਗੱਲ ਨਹੀਂ, ਇਕੱਲੇ ਨੂੰ ਇਕੱਲਾ ਆ ਜਾ, ਜਿੱਥੇ ਮਰਜ਼ੀ ਆ ਜਾ। ਕਹਿੰਦਾ ਮੈਂ ਉਹਨੂੰ ਟਾਈਮ ਦੇ ਦਿੱਤਾ ਵੀ ਇੰਨੇ ਵਜੇ ਮੈਂ ਤੇਰੇ ਘਰ ਦੇ ਅੱਗੇ ਆਉਣਾ ਹੀ ਤੇ ਦੇਖੀ ਜਾਊ, ਜਾਂ ਤੂੰ ਨਹੀਂ ਜਾਂ ਮੈਂ ਨਹੀਂ। ਕਹਿੰਦਾ ਚਲੋ ਜੀ ਮੈਂ ਜਿਹੜਾ ਟਾਈਮ ਦਿੱਤਾ ਸੀ ਮੈਂ ਉਸ ਟਾਈਮ ਤੇ ਕਹਿੰਦਾ ਉਹ ਦੱਲੇ ਯਾਰ ਦੇ ਘਰ ਅੱਗੇ ਜਾ ਵੜਿਆ। ਕਹਿੰਦਾ ਉਹ ਬਾਹਰ ਨਿਕਲਿਆ ਸੀ, ਦੋ ਤਿੰਨ ਜਣੇ ਸੀਗੇ।
ਕਹਿੰਦਾ ਅਸੀਂ ਚੱਕ ਲਿਆਂਦਾ, ਚੱਕ ਕੇ ਕਹਿੰਦਾ ਅਸੀਂ ਉਹਦੇ ਖੇਤ ਉਹਦੀ ਮੋਟਰ ਤੇ ਹੀ ਲੈ ਗਏ। ਕਹਿੰਦਾ ਬਾਈ ਮੈਂ ਸਾਰੀ ਦਿਹਾੜੀ ਕੁੱਟਿਆ ਉਹਨੂੰ ਉੱਥੇ, ਚੱਪਲਾਂ ਨਾਲ, ਠੁੱਡਿਆਂ ਨਾਲ, ਮੁੱਕਿਆਂ ਨਾਲ, ਬਿਲਕੁਲ ਨੰਗਾ ਕਰਕੇ। ਕਹਿੰਦਾ ਕਹਿੰਦਾ ਵੀਡੀਓ ਵੀ ਮੈਂ ਬਣਾਈਆਂ ਸੀ ਉਹਦੀਆਂ, ਹਜੇ ਤੱਕ ਕਹਿੰਦਾ ਮੇਰੇ ਕੋਲ ਵੀਡੀਓ ਵੀ ਉਹਦੀਆਂ ਸਾਂਭੀਆਂ ਪਈਆਂ ਨੇ। ਕਹਿੰਦਾ ਮੈਂ ਇਹਨੂੰ ਚੱਕ ਕੇ ਤੇ ਇਸ ਨੀਤ ਨਾਲ ਗਿਆ ਸੀਗਾ ਵੀ ਅੱਜ ਇਹਨੂੰ ਮਾਰ ਕੇ ਹੀ ਛੱਡਣਾ, ਅੱਜ ਇਹਨੂੰ ਜਿਉਂਦਾ ਨਹੀਂ ਛੱਡਣਾ। ਪਰ ਕਹਿੰਦਾ ਫਿਰ ਮੈਂ ਇਹ ਗੱਲ ਸੋਚ ਗਿਆ ਕਿ ਤੇਰਾ ਭਲਾ ਮਾਨਸ ਪਿਓ ਆ, ਤੇਰੀ ਭਲੀ ਮਾਨਸ ਮਾਂ ਆ, ਉਹ ਵਿਚਾਰੇ ਥਾਣਿਆਂ ਕਚਹਿਰੀਆਂ 'ਚ ਰੁਲ ਜਾਣਗੇ, ਉਹਨਾਂ ਨੇ ਸਾਰੀ ਉਮਰ ਥਾਣੇ ਦਾ ਮੂੰਹ ਨਹੀਂ ਵੇਖਿਆ। ਅੱਗੇ ਪੰਡ ਕਰਜ਼ੇ ਤੇਰਾ ਪਿਓ ਲੈ ਕੇ ਪਹਿਲਾਂ ਤੁਰਿਆ ਫਿਰਦਾ, ਵੀ ਇਹਨੂੰ ਗੰਦ ਨੂੰ ਮਾਰ ਕੇ ਕਿਉਂ ਆਪਦੇ ਮਾਂ ਪਿਓ ਦੀ ਜ਼ਿੰਦਗੀ ਖਰਾਬ ਕਰਦਾ। ਕਹਿੰਦਾ ਮੈਂ ਆਪਦੇ ਮਾਂ ਪਿਓ ਬਾਰੇ ਸੋਚ ਕੇ, ਆਪਦੇ ਪਿਓ ਦੇ ਸਿਰ ਤੇ ਕਰਜ਼ਾ ਵੇਖ ਕੇ ਕਹਿੰਦਾ ਮੈਂ ਇਹਨੂੰ ਜਿਉਂਦਾ ਛੱਡਤਾ। ਕਹਿੰਦਾ ਉਦੋਂ ਮੇਰਾ ਬਾਹਰ ਦਾ ਵੀਜ਼ਾ ਵੀ ਆ ਚੁੱਕਿਆ ਸੀਗਾ। ਕਹਿੰਦਾ ਵੀ ਮੁੜ ਕੇ ਇਹਦੇ ਹੱਥ ਜੋੜੇ, ਪੈਰ ਫੜੇ, ਕਹਿੰਦਾ ਮੈਂ ਨੰਗਾ ਕਰਕੇ ਸਾਰੀ ਦਿਹਾੜੀ ਕੁੱਟਿਆ, ਚੱਪਲਾਂ ਨਾਲ ਵੀ ਕੁੱਟਿਆ, ਚਪੇੜਾਂ ਨਾਲ ਵੀ ਕੁੱਟਿਆ, ਠੁੱਡਿਆਂ ਨਾਲ ਵੀ ਕੁੱਟਿਆ, ਲੱਤਾਂ ਨਾਲ ਵੀ ਮਾਰੀਆਂ, ਕਹਿੰਦਾ ਰੱਜ ਕੇ ਰੀਝ ਲਾਈ। ਕਹਿੰਦਾ ਪਰ ਮੈਂ ਇਹਨੂੰ ਜਿਉਂਦਾ ਤਾਂ ਛੱਡਤਾ ਕਿਉਂਕਿ ਮੈਂ ਆਪਦੇ ਮਾਂ ਪਿਓ ਦੀ ਜ਼ਿੰਦਗੀ ਬਾਰੇ ਸੋਚ ਗਿਆ, ਆਪਦੇ ਕਰਜ਼ੇ ਬਾਰੇ ਸੋਚ ਗਿਆ, ਆਪਦੇ ਘਰ ਬਾਰੇ ਸੋਚ ਗਿਆ। ਤੇ ਬਾਈ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਪੰਦਰਾਂ ਵੀਹ ਦਿਨਾਂ ਬਾਅਦ ਮੈਂ ਟਿਕਟ ਕਰਾ ਕੇ ਬਾਹਰ ਚਲਾ ਗਿਆ। ਬਾਈ ਕਹਿੰਦਾ ਵੀ ਅੱਜ ਵੀ ਮੈਨੂੰ ਜਦੋਂ ਉਸ ਯਾਰ ਦਾ ਇਹ ਦਲਪੁਣਾ ਚੇਤੇ ਆ ਜਾਂਦਾ, ਕਹਿੰਦਾ ਮੇਰਾ ਜੀ ਕਰਦਾ ਵੀ ਅੱਗ ਲਾ ਕੇ ਫੂਕ ਦਿਆਂ। ਕਹਿੰਦਾ ਪਰ ਮੈਂ ਫੇਰ ਸੋਚਦਾ ਵੀ ਨਹੀਂ ਮਣਾ, ਤੇਰੇ ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਜਾਊਗੀ। ਕਹਿੰਦਾ ਮੈਂ ਇਹ ਨਹੀਂ ਕਹਿੰਦਾ ਵੀ ਮੇਰੀ ਭਾਬੀ ਸਹੀ ਆ ਜਾਂ ਉਹ ਚੰਗੀ ਆ, ਕਹਿੰਦਾ ਉਹ ਤਾਂ ਹੈ ਹੀ ਸਿਰੇ ਦੀ ਗੰਦ। ਕਹਿੰਦਾ ਉਹਦਾ ਤਾਂ ਕਹਿਣਾ ਹੀ ਕਿ ਉਹ ਤਾਂ ਹੈ ਹੀ ਚਗਲਾ। ਕਹਿੰਦਾ ਉਹ ਤਾਂ ਕਹਿੰਦਾ ਮੈਨੂੰ ਮੈਸੇਜ ਕਰਦੀ ਸੀ ਮੇਰੇ ਨਾਲ ਗੱਲ ਕਰ ਲਾ, ਕਹਿੰਦਾ ਉਹ ਤਾਂ ਹੈ ਹੀ ਕਰੈਕਟਰਲੈਸ ਸੀ। ਕਹਿੰਦਾ ਪਰ ਜਿਹੜੇ ਯਾਰ ਤੇ ਰੱਬ ਜਿੱਡਾ ਮਾਣ ਹੋਵੇ, ਜਿਹਦੇ ਪਿੱਛੇ ਲੜਾਈਆਂ ਲੜੀਆਂ ਹੋਣ, ਕਚਹਿਰੀਆਂ ਥਾਣੇ ਵੇਖੇ ਹੋਣ, ਜਿਹਦੀਆਂ ਉਲਟੀਆਂ ਤੱਕ ਸਾਫ਼ ਕੀਤੀਆਂ ਹੋਣ, ਤੇ ਕਹਿੰਦਾ ਜਦੋਂ ਉਹੋ ਹੀ ਯਾਰ ਐਡੀ ਵੱਡੀ ਗਦਾਰੀ ਕਰ ਜੇ, ਬੰਦੇ ਦੀ ਇੱਜ਼ਤ ਤਕਾ ਜੇ, ਕਹਿੰਦਾ ਉਸ ਤੋਂ ਮਾੜੀ ਗੱਲ ਜਾਂ ਉਸ ਤੋਂ ਵੱਡੇ ਦੁੱਖ ਵਾਲੀ ਕੋਈ ਗੱਲ ਨਹੀਂ ਹੁੰਦੀ। ਬਾਈ ਕਹਿੰਦਾ ਸੀ ਮੇਰੀ ਇਹ ਹੱਡ ਬੀਤੀ ਲੋਕਾਂ ਨੂੰ ਜ਼ਰੂਰ ਸੁਣਾਈਂ, ਸ਼ਾਇਦ ਕੋਈ ਹੋਰ ਬੰਦਾ ਆਪਦੇ ਯਾਰ ਦੇ ਘਰ ਦੀ ਇੱਜ਼ਤ ਤਕਾ ਰਿਹਾ ਤਾਂ ਸ਼ਾਇਦ ਉਹ ਸਿਆਣਾ ਬਣ ਕੇ ਅੱਜ ਹੀ ਪਿੱਛੇ ਹਟ ਜੇ। ਕਿਉਂਕਿ ਮਿੱਤਰੋ ਇਹੋ ਜਿਹੀਆਂ ਗੱਲਾਂ ਨਾ ਗੁੱਝੀਆਂ ਰਹਿੰਦੀਆਂ ਨੇ, ਨਾ ਲੁਕੀਆਂ ਰਹਿੰਦੀਆਂ ਨੇ। ਇਸ਼ਕ ਮੁਸ਼ਕ ਕਦੇ ਲੁਕਿਆ ਨਹੀਂ ਰਹਿੰਦਾ, ਇੱਕ ਨਾ ਇੱਕ ਦਿਨ ਇਹ ਬਾਹਰ ਜ਼ਰੂਰ ਆਉਣਾ ਹੁੰਦਾ, ਫਿਰ ਬੰਦੇ ਦੀਆਂ ਪੀੜ੍ਹੀਆਂ ਨੂੰ ਕਲੰਕ ਲੱਗਦਾ ਤੇ ਇਸ ਮਾਮਲੇ 'ਚ ਕਈ ਵਾਰੀ ਕਤਲ ਵੀ ਹੋ ਜਾਂਦੇ ਆ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਸਾਡਾ ਮਕਸਦ ਹੁੰਦਾ ਵੀ ਸ਼ਾਇਦ ਸਾਡੀ ਵੀਡੀਓ ਦੇਖ ਕੇ ਕਿਸੇ ਭਰਾ ਦੀ ਹੱਡ ਬੀਤੀ ਸੁਣ ਕੇ ਕਿਸੇ ਨੂੰ ਭੋਰਾ ਅਕਲ ਆ ਜੇ, ਕੋਈ ਮਾੜੇ ਰਾਹਾਂ ਤੋਂ ਮੁੜ ਆਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।